ਉਹ ਪੋਲਿਊਟਡ ਪਾਣੀ ਨਹੀਂ ਪਾ ਰਹੇ, ਪਾਣੀ ਨੂੰ ਟਰੀਟ ਕਰ ਰਹੇ। ਹੋਰ ਜਿਹੜੇ ਚੀਜ਼ਾਂ ਨੇ, ਇਲੈਕਟ੍ਰੋਪਲੇਟਿੰਗ ਹੈ ਜਾਂ ਗੋਹਾ ਜਿਹੜਾ ਜਾਂਦਾ ਹੈ, ਹੋਰ ਬੜੀ ਚੀਜ਼ਾਂ ਉਹਨਾਂ ਨੇ ਦੱਸਿਆ, ਸੀਵਰੇਜ ਵੈਸੇ ਜਿਹੜਾ ਜਾਂਦਾ ਹੈ, ਉਹਦੇ ਕਰਕੇ ਹੋ ਰਿਹਾ। ਸਾਰਾ ਜਿਹੜਾ ਦੋਸ਼ ਹੈ ਡਾਇਰਸ ਦੇ ਉੱਪਰ ਆਪਾਂ ਪਾ ਕੇ ਉਹਨਾਂ ਨਾਲ ਉਹਨਾਂ ਨੂੰ ਟਾਰਗੇਟ ਕਰ ਰਹੇ ਹਾਂ।
ਜਦੋਂ ਵੀ ਅਸੀਂ ਕਿਸੇ ਕਤਲਖਾਨੇ ਨੂੰ ਜਾਂ ਕਤਲੋ ਗਾਰਤ ਕਰਨ ਵਾਲੇ ਨੂੰ ਫੜਦੇ ਆ, ਉਹ ਬਹੁਤ ਰੌਲਾ ਪਾਉਂਦਾ, ਉਹਨੂੰ ਬਾਕੀ ਕਤਲੋ ਗਾਰਤ ਕਰਨ ਵਾਲਿਆਂ ਦਾ ਪਤਾ ਹੁੰਦਾ ਆ। ਤੇ ਪਰ ਸਾਡਾ ਮੁੱਦਾ ਬਿਲਕੁਲ ਕਲੀਅਰ ਆ, ਜਿਹੜੇ ਜਿਹੜੇ ਬੰਦਿਆਂ ਦੀ ਇਹ ਗੱਲ ਕਰਦੇ ਆ, ਸਾਡੀ ਲੜਾਈ ਸਾਰਿਆਂ ਨਾਲ ਸਾਂਝੀ ਆ। ਪਰ ਇਹ ਕਹਿਣ ਵੀ ਇਹ ਬੇਕਸੂਰ ਆ, ਫਿਰ ਤਾਂ ਆਪਾਂ ਗੱਲ ਕਰੀਏ ਵੀ।
ਇਹਨੂੰ ਪ੍ਰਵਾਸੀ ਵਰਸਸ ਪੰਜਾਬੀ ਕਿਤੇ ਨਾ ਕਿਤੇ ਬਣਾਇਆ ਜਾ ਰਿਹਾ।
ਜਿਹੜੇ ਲੁਧਿਆਣੇ ਦੇ ਵਿੱਚ ਅਸੀਂ 35 ਲੱਖ ਪ੍ਰਵਾਸੀ ਰੱਖ ਲਏ, ਹੁਣ ਹੋਰ ਕਿੱਡਾ ਵੱਡਾ ਦਿਲ ਦਿਖਾਈਏ?
ਕਈ ਲੋਕੀ ਇਲਜ਼ਾਮ ਲਗਾ ਰਹੇ ਸੀਗੇ ਕਿ ਲੱਖਾ ਸਿਧਾਨਾ ਬਲੈਕਮੇਲ ਕਰ ਰਿਹਾ।
ਵਾਜਿਬ ਸਵਾਲ, ਬੜਾ ਵਧੀਆ ਸਵਾਲ।
ਕਹਿ ਰਹੇ ਆ ਕਿ 2-3 ਮਹੀਨੇ ਬਾਅਦ ਹੋ ਸਕਦਾ ਹੈ ਮੁੱਦਾ ਤੁਹਾਨੂੰ ਕਿਤੇ ਵੀ ਦਿਖੇਗਾ ਨਹੀਂ, ਪੈਸੇ ਜਿੱਥੇ ਜਾਣੇ ਆ ਉਹ ਚਲੇ ਜਾਣਗੇ।
ਸਾਡੇ ਸਾਰੇ ਮੈਂਬਰਾਂ ਨੂੰ, ਬਹੁਤੇ ਮੈਂਬਰਾਂ ਨੂੰ ਡਾਈਂਗ ਵਾਲਿਆਂ ਨੇ ਸਿੱਧਾ ਕੰਟੈਕਟ ਕੀਤਾ ਔਰ ਕਿਹਾ ਗਿਆ ਵੀ ਸਾਡੇ ਨਾਲ ਗੱਲਬਾਤ ਕਰੋ, ਟੇਬਲ ਤੇ ਬਹਿ ਜਾਓ ਜਾਂ ਆਪਾਂ ਗੱਲਬਾਤ ਕਰੀਏ, ਦੇਖੀਏ ਕੋਈ ਸੋਲੂਸ਼ਨ ਕੱਢਦੇ ਆ। ਜੋ ਉਹਨਾਂ ਦਾ ਇੱਕ ਤਰੀਕਾ ਸੀ, ਉਹਨਾਂ ਨੇ ਕੋਸ਼ਿਸ਼ ਕੀਤੀ। ਪਰ ਸਾਡੀ ਇੱਕ ਜਥੇਬੰਦੀ ਦੀ ਆਪਣੀ ਜਿਹੜੀ ਸਹਿਮਤੀ ਬਣੀ ਹੋਈ ਸੀ ਇੱਕ ਕਾਮਨ ਪ੍ਰੋਗਰਾਮ ਤੇ ਵੀ ਕਤਲ ਕਰਨ ਵਾਲੇ ਨਾਲ ਅਸੀਂ ਨਹੀਂ ਬਹਿਣਾ, ਅਸੀਂ ਸਰਕਾਰ ਨਾਲ ਬਹਿਣਾ ਤੇ ਜਿਹਨੇ ਕਤਲ ਕੀਤਾ ਉਹਨੂੰ ਸਜ਼ਾ ਦਿਵਾਉਣੀ ਹੈ। ਸਾਰੇ ਮੈਂਬਰ ਉਹਦੇ ਪਾਬੰਦ ਆ ਔਰ ਜਿਹੜੇ ਵੀ ਮੈਂਬਰ ਨੂੰ ਕੰਟੈਕਟ ਕੀਤਾ ਕਿਸੇ ਨੇ, ਉਹਨੇ ਉਹ ਸਕਰੀਨਸ਼ਾਟ ਗਰੁੱਪ 'ਚ ਪਾ ਦਿੱਤੇ ਔਰ ਮੈਂ ਆਪ ਦੇਖੇ, ਉਹ 15 ਦਿਨ ਤੋਂ ਪ੍ਰੋਗਰਾਮ ਚੱਲਿਆ ਆਉਂਦਾ ਸੀ ਉਹ।
ਲੁਧਿਆਣੇ ਦੇ ਵਿੱਚ ਕਾਲੇ ਪਾਣੀਆਂ ਦੇ ਮੋਰਚਾ ਨੇ ਇਹ ਗੱਲ ਆਖੀ ਹੈ ਕਿ ਸੀਟੀਪੀ ਟਰੀਟਮੈਂਟ ਪਲਾਂਟ 2 ਦਿਨਾਂ ਦੇ ਵਿੱਚ ਬੰਦ ਹੋ ਜਾਣਗੇ ਇੱਕ, ਤੇ ਉਸ ਤੋਂ ਬਾਅਦ ਹਫ਼ਤੇ ਦੇ ਬਾਅਦ ਦੂਜਾ ਜਿਹੜਾ ਟਰੀਟਮੈਂਟ ਪਲਾਂਟ ਨੇ ਉਹ ਵੀ ਬੰਦ ਕੀਤੇ ਜਾਣਗੇ। ਇਹ ਆਸ਼ਵਾਸਨ ਲੁਧਿਆਣਾ ਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਦਿੱਤਾ ਹੈ। ਜਾਣਕਾਰੀ ਲੈਂਦੇ ਹਾਂ ਅਮਨਦੀਪ ਸਿੰਘ ਬੈਂਸ ਤੋਂ, ਜੋ ਕਿ ਮੁੱਖ ਆਗੂ ਨੇ ਇਸ ਮੋਰਚੇ ਦੇ ਵਿੱਚ ਅਮਿਤੋਜ ਮਾਨ, ਲੱਖਾ ਸਿਧਾਨਾ ਦੇ ਨਾਲ। ਬੈਂਸ ਸਾਹਿਬ, ਦੱਸੋਗੇ ਸਥਿਤੀ ਕੀ ਹੈ, ਮੋਰਚਾ ਕਿੱਥੇ ਹੈ?
ਪੰਜਾਬ ਦੇ ਲੋਕਾਂ ਨੇ ਮੋਰਚੇ ਨੂੰ ਇੱਕ ਫਤਿਹ ਵਾਲੇ ਪਾਸੇ ਇੱਕ ਬਹੁਤ ਵੱਡੀ ਥਾਂ ਦਵਾਈ ਆ, ਕਿਉਂਕਿ ਲੋਕ ਇਸ ਕਾਲੇ ਪਾਣੀ ਨਾਲ ਝੰਬੇ ਪਏ ਆ। ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਮਾਵਾਂ ਆਪਣੇ ਪੁੱਤ ਨੂੰ ਲੈ ਕੇ ਕੈਮੋ ਲਵਾਉਂਦੀਆਂ ਹੋਣ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਜਿਹੜੇ ਬਜ਼ੁਰਗ ਆ ਉਹ 40-40 ਲੱਖ ਰੁਪਈਆ ਖਰਚ ਕੇ ਇਲਾਜ ਕਰਾ ਚੁੱਕੇ ਹੋਣ, ਉਹ ਅੱਜ ਸਿਰਫ ਇਸ ਲਈ ਆਏ ਸੀ ਕਿ ਉਹ ਇੱਕ ਤੇ ਆਪਣੀ ਕਹਾਣੀ ਦੱਸ ਸਕਣ ਤੇ ਦੂਸਰਾ ਵੀ ਜਿਹੜੀ ਜ਼ਿੰਦਗੀ ਉਹਨਾਂ ਨੇ ਕੱਢੀ ਆ, ਆਉਣ ਵਾਲੀਆਂ ਪੁਸ਼ਤਾਂ ਦੇ ਨਾਲ ਉਹ ਨਾ ਹੋਵੇ। ਤੇ ਆਪਾਂ ਸਾਰਿਆਂ ਨੇ ਕੱਲ੍ਹ ਵੇਖਿਆ ਜਿਸ ਤਰੀਕੇ ਦੇ ਨਾਲ ਸਾਰੇ ਪੰਜਾਬ ਤੋਂ ਮੋਰਚੇ ਦੀ ਆਵਾਜ਼ ਨੂੰ ਸਾਥ ਮਿਲਿਆ ਤੇ ਉਸ ਲੋਕ ਰੋਹ ਦੇ ਕਰਕੇ ਹੀ ਜਿਹੜਾ ਆ ਸਰਕਾਰ ਝੁਕੀ ਆ ਔਰ ਸਰਕਾਰ ਨੇ ਜਿਹੜੀ ਮੋਰਚੇ ਦੀ ਮੰਗ ਆ ਉਹਦੇ ਲਈ 7 ਦਿਨ ਮੰਗੇ ਆ। ਤੇ ਅਸੀਂ ਇਸ ਗੱਲ ਨੂੰ ਠੀਕ ਸਮਝਿਆ ਵੀ ਜਿੱਥੇ ਅਸੀਂ 40 ਦਹਾਕਿਆਂ ਤੋਂ ਸੰਤਾਪ ਭੁਗਤਦੇ ਪਏ ਆ ਤੇ 7 ਦਿਨ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ ਆ।
ਅੱਛਾ ਅਮਨ ਜੀ, ਥੋੜ੍ਹਾ ਦੱਸੋਗੇ ਹੁਣ ਜਿਹੜਾ ਟਰੀਟਮੈਂਟ ਪਲਾਂਟ 2 ਦਿਨਾਂ ਦੇ ਵਿੱਚ ਪਹਿਲਾਂ ਬੰਦ ਹੋਣਾ, ਇਹ ਆਸ਼ਵਾਸਨ ਹੈ?
ਜੀ, ਜੀ।
ਇਹ ਗੱਲ ਸਹੀ ਹੈ?
ਇਹ ਬਿਲਕੁਲ ਸਹੀ ਆ, ਕਿਉਂਕਿ ਉੱਥੇ ਗੱਲ ਇਹ ਬਣੀ ਸੀ ਬਈ ਅਸੀਂ ਡੀਏ ਲੀਗਲ ਤੋਂ ਓਪੀਨੀਅਨ ਲੈਣਾ, ਜਦੋਂ ਨੈਗੋਸ਼ੀਏਸ਼ਨ ਹੋਈ ਆ ਸਰਕਾਰ ਦੇ ਨਾਲ, ਕਿਉਂਕਿ ਜਦੋਂ ਸੀਪੀਸੀਬੀ ਦੇ ਬਾਈਂਡਿੰਗ ਆਰਡਰ ਆਏ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਇਹ ਤੇ 13 ਸਾਲਾਂ ਤੋਂ ਗੈਰ ਕਾਨੂੰਨੀ ਆ, ਇੱਕ ਕਾਗਜ਼ ਇਹਨਾਂ ਨੇ ਲੁਕਾਇਆ ਸੀ। ਇਹਨਾਂ ਨੂੰ ਐਨਵਾਇਰਮੈਂਟ ਕਲੀਅਰੈਂਸ ਇਸ ਸ਼ਰਤ ਤੇ ਮਿਲੀ ਸੀ ਵੀ ਤੁਸੀਂ ਆਪਣਾ ਪਾਣੀ ਆਪ ਵਰਤੋਗੇ ਸੀਟੀਪੀ ਦਾ ਨਿਕਲਿਆ ਹੋਇਆ। ਇਹਨਾਂ ਨੇ ਬੁੱਢੇ ਦਰਿਆ 'ਚ ਪਾਤਾ। ਉਸ ਗੈਰ ਕਾਨੂੰਨੀ ਪਾਣੀ ਦੀ ਚਿੱਠੀ ਸਾਡੇ ਹੱਥ ਵੀ ਹੁਣ ਲੱਗੀ ਆ। ਉਹਦੇ ਵਿੱਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਆਰਡਰ ਕਰ ਦਿੱਤੇ ਵੀ ਆ ਜਿਹੜਾ ਬੁੱਢੇ ਦਰਿਆ 'ਚ ਪਾਣੀ ਡਿੱਗਦਾ ਆ ਤਿੰਨਾਂ ਦਾ ਹੀ, ਉਹ ਬੰਦ ਹੋਣਾ ਚਾਹੀਦਾ ਆ। ਪਰ ਸਰਕਾਰਾਂ ਤੇ ਪੋਲਿਊਸ਼ਨ ਕੰਟਰੋਲ ਬੋਰਡ ਆਰਡਰ ਤੇ ਕਰਤੇ, ਪਰ ਇਹਨਾਂ ਨੇ ਬੰਦ ਨਹੀਂ ਕਰਾਏ। ਉਸ ਤੋਂ ਬਾਅਦ ਇਹਨਾਂ ਕੋਲ ਇੱਕ ਕਾਨੂੰਨੀ ਰਾਹ ਹੁੰਦਾ ਮੈਂਬਰ ਸੈਕਟਰੀ ਕੋਲ ਜਾਣ ਦਾ, ਇਹਨਾਂ ਦੀ ਅਪੀਲ ਉੱਥੇ ਰਿਜੈਕਟ ਹੋ ਗਈ ਆ। ਜਦੋਂ ਹੁਣ ਅਸੀਂ ਕਿਹਾ ਵੀ ਤੁਸੀਂ ਬੰਦ ਕਰਾਓ, ਇਹ ਕਹਿੰਦੇ ਅਸੀਂ ਓਪੀਨੀਅਨ ਲੈਣਾ। ਅਸੀਂ ਕਿਹਾ ਠੀਕ ਆ, ਲਿਖਤੀ ਓਪੀਨੀਅਨ ਲੈ ਲਓ। ਇੰਡੀਆ ਦੇ ਵਿੱਚ ਲਾਅ ਹੈ, ਪਹਿਲਾਂ ਹੀ ਕਾਨੂੰਨ ਹੈ ਵੀ ਉਹ ਪਾ ਨਹੀਂ ਸਕਦੇ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਓਪੀਨੀਅਨ ਲੈ ਲੈਣ। ਦੂਸਰੀ ਗੱਲ, ਜਿਹੜੇ ਕੋਰਟ ਗਏ ਆ, ਉਹ ਗਏ ਆ ਫੋਕਲ ਪੁਆਇੰਟ ਤੇ ਤਾਜਪੁਰ ਵਾਲੇ। ਤਾਂ ਅਸੀਂ ਕੱਲ੍ਹ ਕਿਹਾ ਵੀ ਜਿਹੜਾ ਬਹਾਦਰਕੇ ਵਾਲੇ ਹੈ, ਉਹਦੇ ਵਿੱਚ ਤਾਂ ਓਪੀਨੀਅਨ ਲੈਣ ਦੀ ਲੋੜ ਹੀ ਨਹੀਂ, ਕਿਉਂਕਿ ਉਹ ਕੇਸ 'ਚ ਗਏ ਹੀ ਨਹੀਂ ਅਜੇ, ਕੋਰਟ ਹੀ ਨਹੀਂ ਗਏ। ਹੁਣ ਜਿਹੜਾ ਬਹਾਦਰਕੇ ਵਾਲਾ ਪੁਆਇੰਟ ਹੈ, ਉਹਦੇ ਲਈ ਉਹਨਾਂ ਨੇ 2 ਦਿਨ ਮੰਗੇ ਆ। ਜਿਹੜੇ ਦੂਸਰੇ ਫੋਕਲ ਪੁਆਇੰਟ ਤੇ ਤਾਜਪੁਰ ਵਾਲੇ ਆ, ਉਹਦੇ ਲਈ ਉਹਨਾਂ ਨੇ 7 ਦਿਨ ਮੰਗੇ ਆ। ਤੇ ਅਸੀਂ ਕਿਹਾ ਠੀਕ ਆ, ਅਸੀਂ 7 ਦਿਨ ਜਿਹੜਾ ਆ ਇਹਦਾ ਇੰਤਜ਼ਾਰ ਕਰਾਂਗੇ।
ਅੱਛਾ, ਇੱਕ ਨਾ ਸੋਸ਼ਲ ਮੀਡੀਆ ਤੇ ਚਿੱਠੀ ਦਿਖਾਈ ਜਾ ਰਹੀ ਹੈ, ਇੱਕ ਵਿਅਕਤੀ ਨੇ, ਉਹ ਦਿਖਾ ਰਹੇ ਨੇ ਕਿ ਅਗਲੇ ਸਾਲ ਮਾਰਚ ਤੱਕ ਜਿਹੜਾ ਸਟੇ ਲਿਆ ਹੋਇਆ ਹੈ, ਹੀਅਰਿੰਗ ਹੋਣੀ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ।
ਹਾਂ, ਨਹੀਂ, ਉਹ ਜਦੋਂ ਠੀਕ ਆ।
ਉਹ ਕੀ ਚੀਜ਼ ਹੈ?
ਉਹਨਾਂ ਨੂੰ ਸਟੇ ਨਹੀਂ ਮਿਲਿਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਜਦੋਂ ਮੈਂਬਰ ਸੈਕਟਰੀ ਦੀ ਅਪੀਲ ਰਿਜੈਕਟ ਹੁੰਦੀ ਆ, ਤਾਂ ਫਿਰ ਉਹ ਅਪੀਲ ਜਿਹੜੀ ਆ ਇਹਨਾਂ ਨੇ ਐਨਜੀਟੀ 'ਚ ਕਰ ਦਿੱਤੀ ਆ। ਐਨਜੀਟੀ ਦੇ ਵਿੱਚ ਇਹਨਾਂ ਦੀਆਂ ਤਰੀਕਾਂ ਪਈਆਂ ਦੋ, ਅਸੀਂ ਉਹਦੇ 'ਚ ਪੇਸ਼ ਹੁੰਨੇ ਆ ਉਸ ਕੇਸ ਦੇ ਵਿੱਚ। ਉਹਦੇ ਵਿੱਚ ਇਹਨਾਂ ਨੇ ਪਹਿਲਾਂ ਇਹਨਾਂ ਦੇ ਕਾਗਜ਼ ਨਹੀਂ ਸਹੀ ਲੱਗੇ, ਦੂਸਰੀ ਤਰੀਕ ਤੇ ਪੋਲਿਊਸ਼ਨ ਕੰਟਰੋਲ ਬੋਰਡ ਆਪਣਾ ਰਿਕਾਰਡ ਨਹੀਂ ਲੈ ਕੇ ਆਇਆ, ਇਸ ਕਰਕੇ ਜਿਹੜੀ ਆ ਤੀਸਰੀ ਤਰੀਕ ਪੈ ਗਈ ਹੈ। ਉਹਦੇ ਵਿੱਚ ਇਹ ਕਾਗਜ਼ ਕੱਲ੍ਹ ਦਿਖਾ ਦਿੰਦੇ। ਸਾਡੇ ਮੋਰਚੇ ਦੇ ਆਗੂਆਂ ਨੇ ਜਦੋਂ ਨੈਗੋਸ਼ੀਏਸ਼ਨ ਕੀਤੀ ਆ, ਅਸੀਂ ਕਿਹਾ ਵੀ ਸਟੇ ਦੇ ਕਾਗਜ਼ ਵਿਖਾ ਦਿਓ ਤੇ ਮਾਰਚ ਕਿੱਡੀ ਦੂਰ ਹੈ, ਅਸੀਂ ਮਾਰਚ ਤੱਕ ਵੇਟ ਕਰ ਲੈਂਦੇ ਆ। ਪਰ ਇਹਨਾਂ ਕੋਲ ਕਾਗਜ਼ ਹੈ ਨਹੀਂ। ਪਰ ਇਸੇ ਲਈ ਚਲੋ ਉਹ ਕਾਗਜ਼ ਸਾਨੂੰ ਨਹੀਂ ਵਿਖਾਉਣੇ ਤੇ ਉਹ ਸਰਕਾਰ ਸਾਨੂੰ ਵਿਖਾ ਦੂਗੀ ਇਹਨਾਂ ਤੋਂ ਲੈ ਕੇ, ਤਾਂ ਹੀ ਉਹ ਡੀਏ ਲੀਗਲ ਦਾ
ਇੱਕ ਵੀਡੀਓ ਦੇ ਵਿੱਚ ਕਾਗਜ਼ ਦਿਖਾ ਰਹੇ ਆ, ਉਹ 'ਚ ਐਨਜੀ ਟ੍ਰਿਬਿਊਨਲ ਲਿਖਿਆ ਤੇ ਨਾਲ ਉਹ 25 ਤਰੀਕ ਡੇਟ ਕਹਿ, 25 ਮਾਰਚ ਕਹਿ ਰਹੇ, ਯਾਨੀ 2025 ਮਾਰਚ। ਉਹ ਜਿਹੜਾ ਕਾਗਜ਼ ਤੁਸੀਂ ਦੇਖਿਆ?
ਹਾਂ, ਨਹੀਂ, ਅਸੀਂ ਦੇਖਿਆ, ਅਸੀਂ ਉਹਦੇ ਵਿੱਚ ਅਪੀਅਰ ਹੁੰਨੇ ਆ ਉਸ ਕੇਸ ਦੇ ਵਿੱਚ ਜੀ। ਉਸੇ ਕੇਸ ਦੀ ਜਿਹੜੀ ਤਰੀਕ ਮਾਰਚ ਦੇ ਵਿੱਚ ਆ, ਉਹਦਾ ਫੈਸਲਾ ਮਾਰਚ 'ਚ ਆਊਗਾ।
ਮਾਰਚ ਆਊਗਾ।
ਪਰ ਉਹਦੇ ਵਿੱਚ ਸਟੇ ਜੇ ਮਿਲਣੀ ਜਾਂ ਨਹੀਂ ਮਿਲਣੀ, ਉਹ ਐਨਜੀਟੀ ਵੇਖੂਗੀ ਨਾ। ਉਹ ਹਜੇ ਸਟੇ ਜਿਹੜੀ ਆ ਇਹਨਾਂ ਨੂੰ ਮਿਲੀ ਨਹੀਂ ਆ।
ਸਟੇ ਨਹੀਂ ਮਿਲੀ, ਯਾਨੀ ਕਿ ਐਨਜੀਟੀ ਦਾ ਇਹ ਫੈਸਲਾ ਕਿ ਇਹ ਬੰਦ ਹੋਣਾ ਚਾਹੀਦਾ।
ਹਾਂ, ਬਾਕੀ ਆਪਾਂ ਡੀਏ ਲੀਗਲ ਤੇ ਗੱਲ ਛੱਡ ਦਿੱਤੀ, ਪੰਜਾਬ ਸਰਕਾਰ ਤੇ ਗੱਲ ਛੱਡ ਦਿੱਤੀ ਆ। ਉਹ ਇਹਨਾਂ ਦੇ ਸਰਕਾਰੀ ਅਫਸਰ ਆ, ਕਾਨੂੰਨ ਨੂੰ ਜਾਣਦੇ ਆ। ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਉਹਨਾਂ ਤੋਂ ਰਿਟਨ ਓਪੀਨੀਅਨ ਲੈ ਕੇ ਸਾਨੂੰ ਦੇ ਦਿਓ ਵੀ ਇਹਨਾਂ ਨੂੰ ਸਟੇ ਮਿਲੀ ਆ, ਕੋਈ ਗੱਲ ਹੀ ਨਹੀਂ ਉਹਦੇ ਵਿੱਚ ਤਾਂ।
ਅੱਛਾ, ਜਿਵੇਂ ਡਾਈਂਗ ਐਸੋਸੀਏਸ਼ਨ ਵਾਲੇ ਆਖ ਰਹੇ ਨੇ ਕਿ ਉਹ ਪੋਲਿਊਟਡ ਪਾਣੀ ਨਹੀਂ ਪਾ ਰਹੇ, ਪਾਣੀ ਨੂੰ ਟਰੀਟ ਕਰ ਰਹੇ, ਹੋਰ ਜਿਹੜੇ ਚੀਜ਼ਾਂ ਨੇ, ਇਲੈਕਟ੍ਰੋਪਲੇਟਿੰਗ ਹੈ ਜਾਂ ਗੋਹਾ ਜਿਹੜਾ ਜਾਂਦਾ ਹੈ, ਹੋਰ ਬੜੀ ਚੀਜ਼ਾਂ ਉਹਨਾਂ ਨੇ ਦੱਸਿਆ, ਸੀਵਰੇਜ ਵੈਸੇ ਜਿਹੜਾ ਜਾਂਦਾ ਹੈ, ਉਹਦੇ ਕਰਕੇ ਹੋ ਰਿਹਾ। ਸਾਰਾ ਜਿਹੜਾ ਦੋਸ਼ ਹੈ ਡਾਇਰਸ ਦੇ ਉੱਪਰ ਆਪਾਂ ਪਾ ਕੇ ਉਹਨਾਂ ਨੂੰ ਟਾਰਗੇਟ ਕਰ ਰਹੇ ਹਾਂ।
ਇਹਦੇ ਬਾਰੇ ਕੀ ਕਹੋਗੇ?
ਜਦੋਂ ਇਸ ਤੋਂ ਪਹਿਲਾਂ ਜੀਰੇ ਮੋਰਚੇ ਦੀ ਲੜਾਈ ਅਸੀਂ ਲੜਨ ਗਏ ਸੀ, ਉਦੋਂ ਸਾਨੂੰ ਕਿਹਾ ਸੀ, ਤੁਸੀਂ ਜੀ ਲੁਧਿਆਣੇ ਤੁਹਾਡੇ ਬੜਾ ਕੰਮ ਖਰਾਬ ਆ, ਤੁਸੀਂ ਜੀਰੇ ਕੀ ਕਰਨ ਆ ਗਏ? ਸਾਨੂੰ 15 ਸਾਲ ਹੋ ਗਏ ਆ ਲੜਾਈ ਲੜਦਿਆਂ। ਜਦੋਂ ਵੀ ਅਸੀਂ ਕਿਸੇ ਕਤਲਖਾਨੇ ਨੂੰ ਜਾਂ ਕਤਲੋ ਗਾਰਤ ਕਰਨ ਵਾਲੇ ਨੂੰ ਫੜਦੇ ਆ, ਉਹ ਬਹੁਤ ਰੌਲਾ ਪਾਉਂਦਾ, ਉਹਨੂੰ ਬਾਕੀ ਕਤਲੋ ਗਾਰਤ ਕਰਨ ਵਾਲਿਆਂ ਦਾ ਪਤਾ ਹੁੰਦਾ ਆ। ਤੇ ਪਰ ਸਾਨੂੰ ਸਾਡਾ ਮੁੱਦਾ ਬਿਲਕੁਲ ਕਲੀਅਰ ਆ। ਜਿਹੜੇ ਜਿਹੜੇ ਬੰਦਿਆਂ ਦੀ ਇਹ ਗੱਲ ਕਰਦੇ ਆ, ਸਾਡੀ ਲੜਾਈ ਸਾਰਿਆਂ ਨਾਲ ਸਾਂਝੀ ਆ। ਪਰ ਇਹ ਕਹਿਣ ਵੀ ਇਹ ਬੇਕਸੂਰ ਆ, ਫਿਰ ਤਾਂ ਆਪਾਂ ਗੱਲ ਕਰੀਏ ਵੀ। ਚਾਹੇ ਆਹ ਡੇਅਰੀ ਵਾਲੇ ਆ, ਉੱਥੇ ਉਹਨਾਂ ਨੂੰ ਪੁੱਛ ਕੇ ਵੇਖੋ, ਸਾਡੀ ਲੜਾਈ ਉਹਨਾਂ ਨਾਲ ਵੀ ਓਨੀ ਆ। ਪਰ ਕੱਲ ਦਾ ਜਿਹੜਾ ਪ੍ਰੋਗਰਾਮ ਆ, ਜਿਸ ਤਰੀਕੇ ਦੇ ਨਾਲ ਅਸੀਂ ਇੱਕ ਗੈਰ ਕਾਨੂੰਨੀ ਪੁਆਇੰਟ ਪ੍ਰੂਵ ਹੋ ਚੁੱਕੇ ਆ, ਦੂਸਰੀ ਜਗ੍ਹਾ ਅਸੀਂ ਲੜਾਈਆਂ ਲੜਦੇ ਪਏ ਆ, ਇਹ ਲੜਾਈ ਦੇ ਪੜਾਅ ਆ। ਕੱਲ ਅਸੀਂ ਗੱਲ ਕੀਤੀ ਕਿ ਸਾਡੇ ਇੱਕ ਪੜਾਅ ਵੱਲ ਨੂੰ ਅਸੀਂ ਕਦਮ ਪੁੱਟਿਆ ਆ। ਪਰ ਇਹ ਤਾਂ ਹੁਣ ਜਦੋਂ ਅਸੀਂ ਜੀਰੇ ਗਏ ਸੀ, ਉਹ ਕਹਿ ਦਿੰਦੇ ਸੀ ਤੁਸੀਂ ਲੁਧਿਆਣੇ ਨਹੀਂ ਜਾਂਦੇ, ਲੁਧਿਆਣੇ ਆਏ ਕਹਿਣਗੇ ਡੇਅਰੀ ਵੱਲ ਨਹੀਂ ਜਾਂਦੇ, ਡੇਅਰੀ ਵਾਲਿਆਂ ਵੱਲ ਜਾਵਾਂਗੇ ਕਹਿੰਦੇ ਇਲੈਕਟ੍ਰੋਪਲੇਟਿੰਗ ਵਾਲਿਆਂ ਨਹੀਂ ਜਾਂਦਾ। ਪਰ ਜਿੱਥੇ ਸਾਡੀ ਕਾਗਜ਼ੀ ਪੱਤਰੀ ਲੜਾਈ ਹੈ, ਅਸੀਂ ਇਹ ਲੜਾਈ ਸਾਰਿਆਂ ਨਾਲ ਲੜਦੇ ਪਏ ਹਾਂ। ਐਦਾਂ ਦੀ ਕੋਈ ਗੱਲ ਨਹੀਂ। ਸਾਡੀ ਕਤਲੋਗਾਰਤ ਤਾਂ ਉਦੋਂ ਹੀ ਰੁਕਣੀ ਹੈ ਜਿੱਦਣ ਸਾਰਿਆਂ ਨੂੰ ਬੰਦ ਕਰਾਂਗੇ।
ਰਾਈਟ। ਇੱਕ ਹੋਰ ਆਪਾਂ ਇਹ ਕਹਿ ਸਕਦੇ ਹਾਂ, ਲੋਕਾਂ ਦਾ ਕਈਆਂ ਦਾ ਜਿਵੇਂ ਬਲੇਮ ਆਪਾਂ ਸੁਣਿਆ ਮੋਰਚੇ ਦੇ ਉੱਪਰ ਇਹ ਲਗਾਇਆ ਜਾ ਰਿਹਾ ਕਿ ਇਸ ਮੋਰਚੇ ਨੂੰ ਡਾਈਗਰੈਸ ਕੀਤਾ ਜਾ ਰਿਹਾ, ਇਹਨੂੰ ਪ੍ਰਵਾਸੀ ਵਰਸਸ ਪੰਜਾਬੀ ਕਿਤੇ ਨਾ ਕਿਤੇ ਬਣਾਇਆ ਜਾ ਰਿਹਾ। ਇਹ ਪਹਿਲਾਂ ਐਂਟੀ ਬਲੈਕ ਵਾਟਰਸ ਜਾਂ ਕਾਲੇ ਪਾਣੀਆਂ ਦਾ ਮੋਰਚਾ ਸੀਗਾ, ਹੁਣ ਇਹ ਲੱਖਾ ਸਿਧਾਨਾ ਦਾ ਮੋਰਚਾ ਹੋ ਗਿਆ ਤੇ ਇਸ਼ੂਜ਼ ਨੇ ਜਿਹੜੇ ਉਹ ਡਾਈਗਰੈਸ ਕੀਤੇ ਜਾ ਰਹੇ ਆ, ਚੇਂਜ ਕੀਤੇ ਜਾ ਰਹੇ ਆ।
ਬੜਾ ਵਾਜਬ ਸਵਾਲ ਆ ਇਹ। ਸਵਾਲ ਮੈਂ ਚਾਹੁੰਦਾ ਸੀ ਤੁਸੀਂ ਪੁੱਛੋ, ਇਹ ਬੜਾ ਜ਼ਰੂਰੀ ਸਵਾਲ ਹੈ ਔਰ ਗੱਲ ਠੀਕ ਆ। ਸਾਡੀ ਲੜਾਈ ਇੱਕ ਤਾਕਤਵਰ ਚਲਾਕ ਧਿਰ ਦੇ ਨਾਲ ਆ। ਕਾਲੇ ਪਾਣੀ ਦੇ ਮੋਰਚੇ ਦੀਆਂ 100 ਜਥੇਬੰਦੀਆਂ ਨੇ। ਇੱਕ ਲਫ਼ਜ਼ ਵੀ ਜਦੋਂ ਅਸੀਂ ਪ੍ਰੈਸ ਦੇ ਵਿੱਚ ਬੋਲਦੇ ਆ, ਜਿੱਥੇ ਕੌਮਾ ਪੈਣਾ ਕਿ ਬਿੰਦੀ ਪੈਣੀ ਆ ਕਿ ਕੁਐਸਚਨ ਮਾਰਕ ਪੈਣਾ, ਉਹਦੇ ਤੇ ਵੀ ਸਾਡੇ ਬੰਦੇ, ਜੇ ਮੈਂ ਵੀ ਤੁਹਾਡੇ ਨਾਲ ਗੱਲ ਕਰਦਾ ਪਿਆ, ਜੇ ਇੱਕ ਲਫ਼ਜ਼ ਵੀ ਸੱਜੇ ਖੱਬੇ ਹੋ ਜਾਵੇ ਤੇ ਪੂਰੀ ਇੱਕ ਟੀਮ ਆ ਜਿਹੜੀ ਕਹਿਣ ਵਾਲੀ ਵੀ ਆਹਾ ਅਸੀਂ ਕਾਲੇ ਪਾਣੀ ਦੇ ਮੋਰਚੇ ਦੇ ਜ਼ਾਬਤੇ ਤੋਂ ਬਾਹਰ ਜਾ ਕੇ ਗੱਲ ਕਰਦੇ ਪਏ। ਵਾਜਿਬ ਸਵਾਲ ਆ। ਇਹ ਪਿਕਚਰ ਗਈ। ਡਾਈਂਗ ਵਾਲਿਆਂ ਨੇ ਕੀ ਕੀਤਾ ਇਸ ਲੜਾਈ ਦੇ ਵਿੱਚ? ਧਮਕੀ ਦਿੱਤੀ, 1 ਲੱਖ ਬੰਦੇ ਲੈ ਕੇ ਸਵਾਗਤ ਕਰਾਂਗੇ, ਲਫ਼ਜ਼ ਯੂਜ਼ ਕੀਤੇ। ਹੋਰ ਵੀ ਉਹਨਾਂ ਨੇ ਦੋ ਚਾਰ ਲਫ਼ਜ਼ ਜਿਹੜੇ ਯੂਜ਼ ਕੀਤੇ, ਆਪਾਂ ਸਾਰਿਆਂ ਨੇ ਵੇਖੇ। ਜਦੋਂ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਵੀ ਇਹ ਤਾਂ ਜੀ ਕਰਪਸ਼ਨ ਹੋਈ ਹੈ। ਜਦੋਂ ਅਸੀਂ ਕਹਿੰਦੇ ਆ ਨਾ ਵੀ ਅਸੀਂ ਕਾਤਲ ਫੜਨਾ, ਕਾਤਲ ਕਹਿੰਦਾ ਜੀ ਕਰਪਸ਼ਨ ਵਾਲਾ ਫੜ ਲਓ, ਉਹਦੀ ਸਜ਼ਾ ਸ਼ਾਇਦ ਘੱਟ ਹੁੰਦੀ ਹੈ ਜਾਂ ਉਹਦਾ ਬਲੇਮ ਅਫੀਸ਼ੀਅਲ ਤੇ ਲੱਗਣਾ ਹੁੰਦਾ। ਅਸੀਂ ਤੇ ਚਾਹੁੰਦੇ ਆ ਵੀ ਕਰਪਸ਼ਨ ਵਾਲਾ ਵੀ ਫੜੋ ਤੇ ਕਤਲ ਵਾਲਾ ਵੀ ਫੜੋ। ਹੁਣ ਕਤਲ ਵਾਲਾ ਬੰਦਾ ਇਹ ਡਿਸਾਈਡ ਨਹੀਂ ਕਰੂਗਾ ਵੀ ਅਸੀਂ ਕਿਹੜੇ ਮੁੱਦੇ ਤੇ ਲੜਨਾ। ਕਾਲੇ ਪਾਣੀ ਦਾ ਮੋਰਚਾ ਕਾਲੇ ਪਾਣੀ ਦੇ ਮੁੱਦੇ ਤੇ ਹੀ ਆ। ਪਰ ਇਹਨਾਂ ਨੂੰ ਅਸੀਂ, ਕਿਉਂਕਿ ਇਹ ਪੰਜਾਬੀ ਬੋਲਦੇ ਆ, ਮੈਂ ਗੱਲ ਕਰਦਾ, ਇੱਕ ਸਾਡਾ ਪੰਜਾਬੀ ਬ੍ਰਦਰਹੁੱਡ ਆ। ਇਹਨਾਂ ਨੇ ਕੱਲ ਜਿਹੜੀ ਭਾਸ਼ਾ ਵਰਤੀ, ਸਾਡੇ ਉਸ ਬ੍ਰਦਰਹੁੱਡ ਨੂੰ ਵੀ, ਕਿਉਂਕਿ ਸਾਡੀ ਸਾਂਝ ਉਸ ਲੈਵਲ ਤੇ ਨਹੀਂ ਟੁੱਟਣੀ ਚਾਹੀਦੀ ਸੀ, ਡਾਈਂਗ ਵਾਲਿਆਂ ਨੇ ਉਹ ਪਹਿਲ ਕੀਤੀ ਆ, ਉਹ ਸਾਰੇ ਪੰਜਾਬ ਨੇ ਮਹਿਸੂਸ ਕੀਤੀ ਆ। ਜਿਹੜੇ ਲੁਧਿਆਣੇ ਦੇ ਵਿੱਚ ਅਸੀਂ 35 ਲੱਖ ਪ੍ਰਵਾਸੀ ਰੱਖ ਲਏ, ਹੁਣ ਹੋਰ ਕਿੱਡਾ ਵੱਡਾ ਦਿਲ ਦਿਖਾਈਏ? ਇੱਕ ਗੱਲ ਹੋਰ ਆ, ਡੈਮੋਗ੍ਰਾਫੀ ਦਾ ਇਸ਼ੂ ਹੈਗਾ। ਅਸੀਂ ਇੱਕ ਛੋਟੀ ਜਿਹੀ ਬਚੀ ਹੋਈ ਸਟੇਟ ਹੈ, 35-40 ਜ਼ਿਲ੍ਹੇ ਗਵਾ ਕੇ ਅਸੀਂ 50 ਲੱਖ ਲੋਕਾਂ ਨੂੰ ਤਾਂ ਰੱਖ ਸਕਦੇ ਹਾਂ, ਪਰ ਸਾਡੇ ਗਵਾਂਢੀ ਸੂਬੇ ਦੀ ਆਬਾਦੀ 35 ਕਰੋੜ ਹੈ। ਅਸੀਂ ਇਸ ਚੀਜ਼ ਨੂੰ ਮਹਿਸੂਸ ਕਰਦੇ ਹਾਂ ਵੀ ਅਸੀਂ ਸਾਰੇ ਪੰਜਾਬ ਨੂੰ ਫੈਕਟਰੀਆਂ ਦਾ ਰੂਪ ਨਹੀਂ ਦੇ ਸਕਦੇ ਤੇ ਇੱਥੇ 2 ਜਾਂ 4 ਜਾਂ 6 ਕਰੋੜ ਬੰਦੇ ਲਿਆ ਕੇ ਆਪਣੀ ਜ਼ਮੀਨ ਨਹੀਂ ਗਵਾ ਸਕਦੇ। ਉਹ ਇੱਕ ਡੈਮੋਗ੍ਰਾਫੀ ਦਾ ਇਸ਼ੂ ਆ। ਪਰ ਜਿਹੜਾ ਕਾਲੇ ਪਾਣੀ ਦਾ ਮੋਰਚਾ ਆ, ਉਹ ਆਪਣੇ ਕਾਲੇ ਪਾਣੀਆਂ ਦੀ ਲੜਾਈ ਲੜਦਾ ਪਿਆ ਆ। ਡਾਈਂਗ ਵਾਲਿਆਂ ਨੂੰ ਲੱਗਦਾ ਵੀ ਇਹਨੂੰ ਪ੍ਰਵਾਸੀ ਵਰਸਸ ਪੰਜਾਬੀ ਬਣਾਉਣਾ ਆ। ਉਹਦੇ 'ਚ ਮੇਰੀ ਬੇਨਤੀ ਆ ਵੀ ਤੁਸੀਂ ਕਿਸੇ ਪ੍ਰਵਾਸੀ ਨੂੰ ਪੁੱਛੋ ਜਾ ਕੇ ਵੀ ਉਹਦੀ ਐਕਸਪਲੋਇਟੇਸ਼ਨ ਕਿੱਥੇ ਹੁੰਦੀ ਆ, ਉਹਦੀ ਜਾਨ ਨੂੰ ਖਤਰਾ ਕਿੱਥੋਂ ਆ। ਤੁਸੀਂ ਹੋਰ ਕੰਮ ਕਰੋ, ਜਿਹੜੇ ਡਾਈਂਗ ਵਾਲਿਆਂ ਦੇ ਅੰਦਰ ਕੰਮ ਕਰਦੇ ਉਹਨਾਂ ਦਾ ਮੈਡੀਕਲ ਕਰਾ ਲਓ। ਅਸੀਂ 12 ਸਾਲ ਦੀ ਲੜਾਈ ਦੇ ਵਿੱਚ ਜਿਹੜੇ ਡਾਈਂਗ ਵਾਲਿਆਂ ਦੇ ਅੰਦਰ ਕੰਮ ਕਰਦੇ ਉਹਨਾਂ ਨੂੰ ਮਿਲੇ ਆ। ਮੈਂ ਇਹ ਗੱਲ ਕਹਿੰਦਾ ਵੀ ਉਹਨਾਂ ਦੇ ਫੇਫੜੇ ਵੀ ਠੀਕ ਨਹੀਂ ਜਿਹੜੇ ਡਾਈਂਗ 'ਚ ਕੰਮ ਕਰਦੇ ਆ। ਕਈਆਂ ਦੀ ਉਮਰ 10 ਸਾਲ ਬਾਅਦ ਉਹਨਾਂ ਨੂੰ ਕੈਂਸਰ ਮਿਲ ਜਾਂਦਾ, ਡੈਥ ਹੋ ਜਾਂਦੀ ਆ। ਉਹਨਾਂ ਨੂੰ ਵੀ ਖਤਰਾ ਆ। ਸਾਡੀ ਉਹਨਾਂ ਨਾਲ ਕੋਈ ਲੜਾਈ ਨਹੀਂ। ਸਾਡੀ ਲੜਾਈ ਜੇ ਹੋਊਗੀ ਵੀ ਤੇ ਉਹ ਲੜਾਈ ਇਦਾਂ ਦੀ ਲੜਾਈ ਨਹੀਂ ਜਿਹੜੀ ਡਾਈਂਗ ਵਾਲੇ ਕਰਾਉਣਾ ਚਾਹੁੰਦੇ ਆ। ਅਸੀਂ ਤੇ ਪਾਲਿਸੀ ਲੈਵਲ ਤੇ ਸਰਕਾਰ ਨੂੰ ਕਹਾਂਗੇ।
ਅੱਛਾ, ਇਸੇ ਗੱਲ ਦੇ ਉੱਪਰ ਨਾ ਇਹ ਆਖਿਆ ਜਾਂਦਾ, ਜਿਹੜੇ ਪੰਜਾਬੀ ਕੈਨੇਡਾ, ਅਮਰੀਕਾ ਜਾਂ ਪੰਜਾਬ ਤੋਂ ਬਾਹਰ ਵੀ ਵਸਦੇ ਆ ਹਿੰਦੁਸਤਾਨ ਦੇ ਵਿੱਚ ਵੀ, ਤਾਂ ਉਹ ਵੀ ਤਾਂ ਉੱਥੇ ਪ੍ਰਵਾਸੀ ਨੇ। ਤਾਂ ਇਦਾਂ ਦੇ ਜਿਹੜੇ ਕਦਮ ਨੇ, ਸਰਕਾਰ ਵੀ ਉੱਥੇ ਵੀ ਡੈਮੋਗ੍ਰਾਫੀ ਨੂੰ ਦੇਖਦੇ ਹੋਏ ਸਾਡੇ ਪੰਜਾਬੀਆਂ ਦੇ ਉੱਪਰ ਵੀ ਇਹ ਗੱਲ ਭਾਰੀ ਪੈ ਸਕਦੀ ਹੈ। ਸੋ ਇਹਨੂੰ ਆਪਾਂ ਸੋਚ ਸਮਝ ਕੇ ਨਾ ਆਖੀਏ?
ਨਹੀਂ ਨਹੀਂ, ਅਸੀਂ ਬਿਲਕੁਲ ਇਹ ਨਹੀਂ, ਇਹ ਬੜੀ ਕਲੈਰਿਟੀ ਹੈ ਇਸ ਗੱਲ। ਇਹ ਕਈ ਜਗ੍ਹਾ ਨਾ ਬਾਈਨਰੀਜ਼ ਬੜੀਆਂ ਗਲਤ ਬਣਾਈਆਂ ਜਾਂਦੀਆਂ ਨੇ। ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਕਿਸੇ ਦੇ ਆਉਣ ਜਾਣ ਤੇ ਰੋਕ ਟੋਕ ਨਹੀਂ ਹੈਗੀ, ਇਸ ਲਈ ਪੰਜਾਬੀਆਂ ਤੇ ਤਾਂ ਬਲੇਮ ਲਾਉਣਾ ਨਹੀਂ ਚਾਹੀਦਾ। ਪੰਜਾਬੀਆਂ ਦੇ ਉੱਤੇ ਰੋਕ ਟੋਕ ਗੁਜਰਾਤ ਦੇ ਵਿੱਚ ਜਾਂ ਹੋਰ ਜਗ੍ਹਾ ਤੇ ਜ਼ਮੀਨ ਲੈਣ ਤੇ ਹੈਗੀ ਆ, ਜਿਹਦੇ 'ਚ ਅਸੀਂ ਕਹਿੰਦੇ ਆ ਵੀ ਇਹੋ ਜਿਹੀ ਰੋਕ ਟੋਕ ਜਿਹੜੀਆਂ ਸਿੱਧੀਆਂ ਸਟੇਟਸ ਆ, ਪਲੇਨ ਸਟੇਟਸ ਆ, ਪਹਾੜੀ ਵਾਲਿਆਂ ਨੂੰ ਚਲੋ ਛੱਡ ਦਿੰਦੇ ਆ, ਉੱਥੇ ਰੋਕ ਟੋਕ ਜਿਹੜੀ ਆ ਕਿਸੇ ਦੀ ਨਹੀਂ ਹੋਣੀ ਚਾਹੀਦੀ। ਪੰਜਾਬ ਦੇ ਵਿੱਚ ਅਸੀਂ ਤੇ ਸਟੇਸ਼ਨ ਤੇ ਮਜ਼ਦੂਰ ਨੂੰ ਆਪਣੇ ਖੇਤਾਂ 'ਚ ਕੰਮ ਕਰਾਉਣ ਲਈ ਅੱਜ ਵੀ ਲੱਭਣ ਜਾਂਦੇ ਆ, ਲੈਣ ਜਾਂਦੇ ਆ। ਅੱਜ ਵੀ ਜਿਹੜਾ ਸਾਡਾ ਡੇਟਾ ਬੋਲਦਾ ਆ, ਡਿਸਕ੍ਰਿਮੀਨੇਸ਼ਨ ਦੇ ਵਿੱਚ ਅਸੀਂ ਸਭ ਤੋਂ ਥੱਲੇ ਆ, ਮਤਲਬ ਸਾਡੇ ਡਿਸਕ੍ਰਿਮੀਨੇਸ਼ਨ ਹੈ ਨਹੀਂ ਕਿਸੇ ਵੀ ਰੰਗ, ਜਾਤ, ਭੇਦ ਨੂੰ ਲੈ ਕੇ। ਸਾਡਾ ਜਿਹੜਾ ਕ੍ਰਾਈਮ ਦਾ ਡਾਟਾ ਆ, ਉਹ ਇਹ ਦੱਸਦਾ ਆ ਵੀ ਅਸੀਂ ਬੜਾ ਵਧੀਆ ਜਿਹੜਾ ਇੱਥੇ ਦਾ ਮਾਹੌਲ ਰੱਖਿਆ ਆ। ਜਿਹੜੇ ਲੋਕ ਬਾਈਨਰੀ ਬਣਾਉਂਦੇ ਨੇ, ਦੇਖੋ ਜਦੋਂ ਅਸੀਂ ਕੈਨੇਡਾ ਜਾਂਦੇ ਆ, ਅਸੀਂ 65,000 ਕਰੋੜ ਰੁਪਈਆ ਉੱਥੇ ਆਪਣੇ ਬੱਚਿਆਂ ਦੀ ਪੜ੍ਹਾਈ ਤੇ ਖਰਚਦੇ ਪਏ ਆ, ਨੰਬਰ 1। ਨੰਬਰ 2, ਉਹ ਸਾਨੂੰ ਆਵਾਜ਼ਾਂ ਮਾਰਦੇ ਨੇ, ਉਹ ਮੁਲਕ ਸਾਨੂੰ ਬੁਲਾਉਂਦੇ ਨੇ। ਅਸੀਂ ਇੱਕ ਐਕਸਪਰਟਾਈਜ਼ ਤੇ ਇੱਕ ਸਿਸਟਮ ਚੋਂ ਨਿਕਲ ਕੇ ਜਾਂਦੇ ਆ। ਉਹ ਸਿਸਟਮ ਦੇ ਵਿੱਚੋਂ ਜੇ ਉੱਥੇ ਕੋਈ ਬੰਦਾ ਪਹੁੰਚਦਾ, ਉੱਥੋਂ ਦੀ ਭਾਸ਼ਾ ਸਿੱਖਦਾ, ਅੰਗਰੇਜ਼ੀ ਦਾ ਐਗਜ਼ਾਮ ਦਿੰਦਾ। ਮੈਂ ਡਾਕਟਰ ਆ, ਮੈਂ ਉੱਥੇ ਜਾ ਕੇ ਅੰਗਰੇਜ਼ੀ ਦਾ ਐਗਜ਼ਾਮ ਵੀ ਦਿੰਨਾ, ਆਪਣਾ ਲਾਇਸੈਂਸ ਵੀ ਮੈਂ ਉੱਥੋਂ ਦੀ ਲੈਣਾ, ਮੈਂ ਡਰਾਈਵਿੰਗ ਲਾਇਸੈਂਸ ਵੀ ਲੈਣਾ। ਫਿਰ ਉਹਨਾਂ ਨੂੰ ਸਾਡੀ ਲੋੜ ਅੱਜ ਦੀ ਨਹੀਂ, ਪਿਛਲੇ 1900, ਖਾਸ ਕਰਕੇ 1960 ਤੋਂ ਬਾਅਦ ਸਾਰੇ ਡਾਕਟਰਾਂ ਤੋਂ ਲੈ ਕੇ ਇੰਜੀਨੀਅਰਸ ਤੋਂ ਲੈ ਕੇ ਸਾਰਿਆਂ ਦੀ ਉੱਥੇ ਡਿਮਾਂਡ ਹੈ। ਅਸੀਂ ਇੱਥੇ ਪੰਜਾਬੀਆਂ ਨੂੰ ਭੰਡ ਲੈਂਦੇ ਆ, ਪਰ ਟੈਲੀਕਮਿਊਨੀਕੇਸ਼ਨ ਦੇ ਵਿੱਚ ਵੀ USA 'ਚ ਸਾਡੇ ਬੰਦੇ ਜਾਂਦੇ ਆ। ਆ GNE, Thapar, Banda Bahadur institute, R&D Motorola ਦੀ, ਉੱਥੇ ਅੰਦਰ ਜਾ ਕੇ ਵੇਖੋ।
ਚਲੋ, ਲੋੜ ਦੋਵੇਂ ਪਾਸੇ ਹੈ। ਸਾਨੂੰ ਵੀ ਯੂਪੀ ਬਿਹਾਰ ਦੇ, ਜਿੱਦਾਂ ਤੁਸੀਂ ਕਿਹਾ, ਵਰਕਰਸ ਦੀ ਆਪੇ ਲੋੜ ਹੈ।
ਹਾਂ, ਅਸੀਂ ਕਦੇ, ਮੈਂ ਤੁਹਾਨੂੰ ਕਿਹਾ ਨਾ, ਇਹ ਗੱਲ ਤੁਹਾਡੀ ਠੀਕ ਆ, ਅਸੀਂ ਕਦੇ ਡਿਸਕ੍ਰਿਮੀਨੇਟ, ਪੰਜਾਬ ਨੇ ਕਦੇ ਡਿਸਕ੍ਰਿਮੀਨੇਟ ਨਹੀਂ ਕੀਤਾ। ਪੰਜਾਬ ਕੰਸਰਨ ਜ਼ਰੂਰ ਰੱਖਦਾ ਆ। ਜਦੋਂ ਐਂ ਲੱਗੇ, ਜਿੱਦਾਂ ਕਿਸੇ ਚੀਜ਼ ਦੇ ਵਿੱਚ ਸਾਨੂੰ ਐਂ ਲੱਗੇ ਵੀ ਚਾਹੇ ਬੋਲੀ ਦੀ ਗੱਲ ਆ, ਚਾਹੇ ਡੈਮੋਗ੍ਰਾਫੀ ਦੀ ਗੱਲ ਆ। ਹੁਣ ਸਾਡੀਆਂ ਜਿੱਥੇ ਸਾਡਾ ਜਿਹੜਾ ਸਧਾਰਨ ਬੰਦਾ ਆ, ਕਈ ਵਾਰੀ ਉਹ ਸਹੂਲਤਾਂ ਤੋਂ ਸੱਖਣਾ ਰਹਿ ਜਾਂਦਾ। ਚਾਹੇ ਉਹ ਸਰਕਾਰੀ ਸਕੂਲ ਦੀ ਗੱਲ ਹੋਵੇ ਜਾਂ ਉਹ ਕਿਸੇ ਹੋਰ ਜਗ੍ਹਾ ਤੇ, ਉਹ ਲਾਈਨ ਬੜੀ ਲੰਬੀ ਹੋ ਜਾਂਦੀ ਆ। ਸਰਕਾਰ ਦੀ ਡਿਲੀਵਰੀ ਲਿਮਟਿਡ ਆ। ਉਹ ਸਰਕਾਰ ਦੀ ਡਿਲੀਵਰੀ ਲੋਕਾਂ ਦੇ, ਓਨੇ ਲੋਕਾਂ ਦੇ ਲਈ ਬਣੀ ਆ।
ਚਲੋ, ਇਹ ਮੁੱਦੇ ਤੇ ਬਾਅਦ ਚ ਗੱਲ ਕਰਾਂਗੇ। ਆਪਾਂ ਵਾਪਸ ਬੁੱਢੇ ਨਾਲੇ ਤੇ ਆਨੇ ਆ।
ਜੀ ਜੀ
ਇਹ ਲੋਕੀ ਆਖਦੇ ਨੇ ਕਿ 20-25 ਸਾਲਾਂ ਤੋਂ ਹਰ ਵਾਰੀ ਮੋਰਚਾ ਲੱਗਦਾ ਹੈ, ਕੋਈ ਨਾ ਕੋਈ ਇਸ਼ੂ ਇਸ ਨੂੰ ਚੱਕਦਾ ਹੈ, ਸਿਆਸਤ ਦੀ ਭੇਟ ਚੜਦਾ ਹੈ, ਤਾਂ ਉਸ ਤੋਂ ਬਾਅਦ ਇਹ ਮੁੱਦਾ ਫਿਰ ਠੰਡਾ ਪੈ ਜਾਂਦਾ ਹੈ। ਕਈ ਲੋਕਾਂ ਦੇ ਇਲਜ਼ਾਮ ਨੇ ਕਿ ਜਿੱਦਾਂ ਕਈ ਲੋਕੀ ਇਲਜ਼ਾਮ ਲਗਾ ਰਹੇ ਸੀਗੇ ਕਿ ਲੱਖਾ ਸਿਧਾਨਾ ਬਲੈਕਮੇਲ ਕਰ ਰਿਹਾ।
ਵਾਜਿਬ ਸਵਾਲ, ਬੜਾ ਵਧੀਆ ਸਵਾਲ।
ਕਹਿ ਰਹੇ ਆ ਕਿ 2-3 ਮਹੀਨੇ ਬਾਅਦ ਹੋ ਸਕਦਾ ਹੈ ਮੁੱਦਾ ਤੁਹਾਨੂੰ ਕਿਤੇ ਵੀ ਦਿਖੇਗਾ ਨਹੀਂ, ਪੈਸੇ ਜਿੱਥੇ ਜਾਣੇ ਆ ਉਹ ਚਲੇ ਜਾਣਗੇ। ਆਪਾਂ ਨਹੀਂ ਡਾਇਰੈਕਟਲੀ ਕਹਿੰਦੇ ਕੌਣ ਪੈਸੇ ਲੈ ਰਿਹਾ, ਕੌਣ ਦੇ ਰਿਹਾ, ਪਰ after some time this issue will die because there will be corruption, people will be bought, ਲੋਕਾਂ ਨੂੰ ਖਰੀਦ ਲਿਆ ਜਾਵੇਗਾ, ਫਿਰ ਤੁਸੀਂ ਇਸ ਮੁੱਦੇ ਬਾਰੇ ਨਹੀਂ ਸੁਣੋਗੇ। ਇਹਦਾ ਕੀ ਜਵਾਬ ਦੋਗੇ?
ਇਹਦਾ ਜਵਾਬ ਇਹ ਹੈ ਜੀ, ਪਹਿਲਾਂ ਤਾਂ ਆਪਾਂ ਬਲੈਕਮੇਲਰ ਲਫ਼ਜ਼ ਤੇ ਆਉਂਦੇ ਆ। ਸਾਡੇ ਕਿਸੇ ਵੀ ਬੰਦੇ ਵੱਲੋਂ ਕਿਤੇ ਲੀਹ ਨਹੀਂ ਟੱਪੀ ਕੋਈ, ਕੋਈ ਗੈਰ ਜ਼ਿੰਮੇਦਾਰਾਨਾ ਲਫ਼ਜ਼ ਜਿਹੜਾ ਆ ਨਹੀਂ ਵਰਤਿਆ ਗਿਆ। ਡਾਈਂਗ ਵਾਲਿਆਂ ਨੇ ਬਲੈਕਮੇਲਰ ਲਫ਼ਜ਼ ਵਰਤਿਆ। ਮੈਂ ਅੱਜ ਤੁਹਾਡੇ ਚੈਨਲ ਦੇ ਨਾਲ ਜਿੰਨੇ ਦੇਖਦੇ ਆ, ਸਰੋਤੇ ਆ, ਪੰਜਾਬ ਦੇ ਲੋਕ ਆ, ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਸਾਡੇ ਸਾਰੇ ਮੈਂਬਰਾਂ ਨੂੰ, ਬਹੁਤੇ ਮੈਂਬਰਾਂ ਨੂੰ ਡਾਈਂਗ ਵਾਲਿਆਂ ਨੇ ਸਿੱਧਾ ਕੰਟੈਕਟ ਕੀਤਾ ਔਰ ਕਿਹਾ ਗਿਆ ਵੀ ਸਾਡੇ ਨਾਲ ਗੱਲਬਾਤ ਕਰੋ, ਟੇਬਲ ਤੇ ਬਹਿ ਜਾਓ ਜਾਂ ਆਪਾਂ ਗੱਲਬਾਤ ਕਰੀਏ, ਦੇਖੀਏ ਕੋਈ ਸੋਲੂਸ਼ਨ ਕੱਢਦੇ ਆ। ਜੋ ਉਹਨਾਂ ਦਾ ਇੱਕ ਤਰੀਕਾ ਸੀ, ਉਹਨਾਂ ਨੇ ਕੋਸ਼ਿਸ਼ ਕੀਤੀ। ਪਰ ਸਾਡੀ ਇੱਕ ਜਥੇਬੰਦੀ ਦੀ ਆਪਣੀ ਜਿਹੜੀ ਸਹਿਮਤੀ ਬਣੀ ਹੋਈ ਸੀ ਇੱਕ ਕਾਮਨ ਪ੍ਰੋਗਰਾਮ ਤੇ ਵੀ ਕਤਲ ਕਰਨ ਵਾਲੇ ਨਾਲ ਅਸੀਂ ਨਹੀਂ ਬਹਿਣਾ, ਅਸੀਂ ਸਰਕਾਰ ਨਾਲ ਬਹਿਣਾ ਤੇ ਜਿਹਨੇ ਕਤਲ ਕੀਤਾ ਉਹਨੂੰ ਸਜ਼ਾ ਦਿਵਾਉਣੀ ਹੈ। ਸਾਰੇ ਮੈਂਬਰ ਉਹਦੇ ਪਾਬੰਦ ਆ ਔਰ ਜਿਹੜੇ ਵੀ ਮੈਂਬਰ ਨੂੰ ਕੰਟੈਕਟ ਕੀਤਾ ਕਿਸੇ ਨੇ, ਉਹਨੇ ਉਹ ਸਕਰੀਨਸ਼ਾਟ ਗਰੁੱਪ 'ਚ ਪਾ ਦਿੱਤੇ। ਔਰ ਮੈਂ ਆਪ ਦੇਖੇ, ਉਹ 15 ਦਿਨ ਤੋਂ ਪ੍ਰੋਗਰਾਮ ਚੱਲਿਆ ਆਉਂਦਾ ਸੀ। ਉਹ ਜਿਹਨੇ ਜਿਹਨੂੰ ਵੀ ਕੰਟੈਕਟ ਹੁੰਦਾ ਗਿਆ, ਉਹ ਗਰੁੱਪ 'ਚ ਜਾਣਕਾਰੀ ਪਾਉਂਦਾ ਰਿਹਾ। ਜੇ ਪੰਜਾਬ ਦੇ ਲੋਕ ਦੇ ਡਾਇਰਸ ਚਾਹੁੰਦੇ ਨੇ, ਅਸੀਂ ਉਹ ਸਕਰੀਨਸ਼ਾਟ ਜਿਹੜੇ ਉਹ ਪਬਲਿਕ ਕਰ ਦਿੰਦੇ, ਤੁਹਾਨੂੰ ਦੇ ਦਿਆਂਗੇ, ਤੁਸੀਂ ਵਿਖਾ ਦਿਓ। ਪਰ ਉਹ ਉਲਾਂਭਾ ਨਾ ਦੇਣ ਵੀ ਸਾਡੀ ਜਾਣਕਾਰੀ ਕਿਉਂ ਦੇਤੀ। ਅਸੀਂ ਫਿਰ ਵੀ ਉਹਲਾ ਰੱਖਣਾ ਚਾਹੁੰਦੇ ਆ। ਫਿਰ ਵੀ ਸਾਡਾ ਮਕਸਦ, ਸਾਡਾ ਟੀਚਾ ਬਿਲਕੁਲ ਸਿੱਧਾ ਆ, ਸਾਡੇ ਲੋਕ ਨਹੀਂ ਮਰਨੇ ਚਾਹੀਦੇ, ਸਾਡੇ ਬੁੱਢੇ ਦਰਿਆ ਦੇ ਵਿੱਚ ਜ਼ਹਿਰਾਂ ਨਹੀਂ ਪੈਣੀਆਂ ਚਾਹੀਦੀਆਂ। ਫਿਰ ਜਦੋਂ ਉਹਨਾਂ ਦਾ ਜਵਾਬ ਨਹੀਂ ਦਿੱਤਾ, ਕਈ ਮੈਂਬਰਾਂ ਨੇ ਫੋਨ ਚੱਕੇ ਵੀ ਹੋਣਗੇ, ਕਿਹਾ ਹੋਊਗਾ ਵੀ ਅਸੀਂ ਵੀ ਪਾਬੰਦ ਹਾਂ, ਸਾਡਾ ਕੋਈ ਰਾਬਤਾ ਨਹੀਂ ਤੁਹਾਡੇ ਨਾਲ। ਫਿਰ ਉਸ ਤੋਂ ਬਾਅਦ ਬਲੈਕਮੇਲਰ ਲਫ਼ਜ਼ ਵਰਤ ਲਿਆ। ਬਾਕੀ ਠੀਕ ਆ, ਜੇ ਇੱਕ ਸਵਾਲ ਆਉਂਦਾ ਹੈ ਵੀ ਕੋਈ ਪਹਿਲਾਂ ਹੋਇਆ ਹੋਊਗਾ ਜਾਂ ਪੇਮੈਂਟ ਹੋ ਜੂਗੀ, ਦੇਖੋ, ਕੋਈ ਵੀ ਮੋਰਚਾ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਤਾਂਹ ਨੂੰ ਜਾਂਦਾ ਆ। ਉਹਦਾ ਇੱਕ ਆਪਣਾ ਪੀਰੀਅਡ ਹੁੰਦਾ ਆ, ਫਿਰ ਸਰਕਾਰਾਂ ਦਾ ਦਬਾਅ ਹੁੰਦਾ ਆ। ਹੁਣ ਕੱਲ ਨੂੰ ਸਰਕਾਰ ਨੇ ਸਾਡੇ ਸਾਰੇ ਆਗੂ ਚੁੱਕ ਲਏ, ਉੱਥੇ ਅਗਵਾਈ ਕਰਨ ਵਾਲਾ ਕੋਈ ਨਹੀਂ, ਫਿਰ ਵੀ ਉੱਥੇ ਅਗਵਾਈ ਹੋਈ, ਫਿਰ ਵੀ ਉੱਥੇ ਲੀਡਰਸ਼ਿਪ ਸੀ, ਫਿਰ ਵੀ ਉੱਥੇ ਲੋਕ ਸੀ ਜਿਹੜਾ ਆਪਣਾ ਦੁੱਖ ਦਰਦ ਦੱਸਣ ਆਏ।
ਤੁਸੀਂ ਕਹਿਣਾ ਚਾਹ ਰਹੇ ਹੋ ਕਿ ਕੱਲਾ ਲੱਖਾ ਸਿਧਾਨਾ ਜਾਂ ਦੋ ਚਾਰ ਆਪਾਂ ਨਾਂ ਲੈ ਲਈਏ, ਜੇ ਉਹ ਨਹੀਂ ਹੁੰਦੇ, ਪਿੱਛੇ ਹਟਦੇ ਨੇ, ਤਾਂ ਪਿੱਛੇ ਜਿਹੜੀ ਲੀਡਰਸ਼ਿਪ ਹੈਗੀ ਆ ਇਸ ਨੂੰ ਅੱਗੇ ਲੈ ਕੇ ਜਾਣ ਵਾਸਤੇ?
ਦੇਖੋ, ਸਾਡੀਆਂ ਜਥੇਬੰਦੀਆਂ ਦੀ ਗਿਣਤੀ 100 ਦੇ ਕਰੀਬ ਆ।
ਸਾਡੀ ਆਪ ਦੀ ਪੀਏਸੀ ਦੀਆਂ ਜਥੇਬੰਦੀਆਂ ਦੀ ਗਿਣਤੀ 50 ਦੇ ਕਰੀਬ ਆ। ਸਾਡੀ ਇੱਕ ਐਗਜ਼ੈਕਟਿਵ ਕਮੇਟੀ ਆ। ਸਾਡੀ ਕਮੇਟੀ ਦੇ ਮੈਂਬਰ ਉਹ ਆ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਏਡੀਆਰ ਵਾਲਾ, ਜਿਹੜਾ ਏਡੀਆਰ ਨੇ ਜਿਹੜਾ ਇਲੈਕਟੋਰਲ ਬਾਂਡ ਦਾ ਸਕੈਮ ਕੱਢਿਆ ਸੀ। ਤੁਸੀਂ ਲੋਕਾਂ ਨੂੰ ਵੀ ਚਾਹੀਦਾ ਆ ਵੀ ਤੁਸੀਂ ਪ੍ਰੋਫਾਈਲ ਵੇਖੋ, ਤੁਸੀਂ ਇਹ ਵੇਖੋ ਵੀ ਇਹਦੇ ਵਿੱਚ ਪੀਏਸੀ ਦੇ ਵਿੱਚ ਕੌਣ-ਕੌਣ ਮੈਂਬਰ ਆ, ਉਹਨਾਂ ਦੀ ਹਿਸਟਰੀ ਕੀ ਕੀ ਆ, ਉਹਨਾਂ ਨੇ ਪਹਿਲਾਂ ਕੀ ਕੀ ਕੰਮ ਕੀਤੇ ਹੋਏ ਆ। ਫਿਰ ਤੁਸੀਂ, ਹਾਂ, ਤੁਹਾਡਾ ਸ਼ੱਕ ਕਰਨਾ ਹਰੇਕ ਸਟੇਜ ਤੇ ਸਾਨੂੰ ਸਵਾਲ ਪੁੱਛਣਾ ਜਾਇਜ਼ ਹੈ, ਤੁਸੀਂ ਸਵਾਲ ਪੁੱਛ ਸਕਦੇ ਹੋ। ਕਿਤੇ ਤੁਹਾਨੂੰ ਕੋਈ ਚੀਜ਼ ਦੀਂਹਦੀ ਹੈ, ਕੋਈ ਸ਼ੱਕ ਹੁੰਦਾ, ਸਾਨੂੰ ਦੱਸਣਾ ਜਾਇਜ਼ ਆ। ਇਸ ਕਰਕੇ ਵੀ ਜਾਇਜ਼ ਹੈ ਕਿ ਪਹਿਲਾਂ ਸ਼ਾਇਦ ਉਹਨਾਂ ਦੇ ਐਕਸਪੀਰੀਅੰਸ ਮਾੜੇ ਰਹੇ ਹੋਣਗੇ, ਪਰ ਮੈਨੂੰ ਆਪਣੀ ਟੀਮ ਤੇ ਮਾਣ ਆ। ਮੈਂ ਆਪਣੀ ਟੀਮ ਦੇ ਜਿਹਨੂੰ ਮੈਂ ਜਾਣਦਾ, ਮੈਂ ਯਕੀਨ ਦਵਾ ਸਕਦਾ ਬਈ ਉਹ ਕਿਸੇ ਸ਼ਨੀ ਐਤਵਾਰ ਰਿਸ਼ਤੇਦਾਰੀ 'ਚ ਨਹੀਂ ਜਾਂਦੇ, ਉਹ ਆਪਣੇ ਬੱਚਿਆਂ ਨੂੰ ਘੁਮਾਉਣ ਨਹੀਂ ਜਾਂਦੇ। ਉਹ ਟੀਮ ਦੇ ਮੈਂਬਰ ਇੱਥੋਂ ਠੰਡ ਹੁੰਦੀ ਹੈ, ਦੋ ਦੋ ਗੇੜੇ ਦਿੱਲੀ ਦੇ ਮਾਰਦੇ ਹੁੰਦੇ ਆ। ਇੱਕ ਹੋਰ ਵੱਡੀ ਗੱਲ, ਇੱਕ ਹੋਰ ਬੜਾ ਵੱਡਾ ਭੁਲੇਖਾ ਆ, ਇਹ 14 ਸਾਲ ਹੋ ਗਏ ਆ, ਕਦੇ ਕਿਸੇ ਦੀ 1 ਰੁਪਈਏ ਕੋਈ ਸੰਸਥਾ ਰਜਿਸਟਰ ਕਰਾਈ ਹੋਵੇ, ਨੰਬਰ 1, ਕਿਸੇ ਦੀ ਪਰਚੀ ਕੱਟੀ ਹੋਵੇ, ਕਿਸੇ ਬੰਦੇ ਜਾਂ ਸਰਕਾਰ ਤੋਂ ਪੈਸਾ ਲਿਆ ਹੋਵੇ, ਕਿਸੇ ਤੋਂ।
ਤੇ ਫੰਡਿੰਗ ਕਿੱਦਾਂ ਹੁੰਦੀ ਹੈ ਇਦਾਂ ਦੇ ਜਥੇ?
ਹੁਣ ਕੱਲ ਆਪਣਾ ਮੋਰਚਾ ਸੀ, ਕੱਲ ਵਾਲੇ ਮੋਰਚੇ ਦੇ ਵਿੱਚ ਆਪਾਂ ਨੂੰ ਕੀ ਚਾਹੀਦਾ ਸੀ? ਲੋਕ ਦੁਖੀ ਸੀ, ਲੋਕ ਉੱਥੇ ਆ ਗਏ। ਜਿਹੜਾ ਉੱਥੇ ਬੋਲਣ ਵਾਲਾ ਸਿਸਟਮ ਸੀ, ਉਹ ਵੀ ਸਾਨੂੰ ਉੱਥੋਂ ਹੀ ਲੱਭਿਆ। ਅਸੀਂ ਕੋਈ ਕੱਲ ਕਿਰਾਇਆ ਕਿਸੇ ਚੀਜ਼ ਦਾ ਪੇ ਨਹੀਂ ਕੀਤਾ, ਕੋਈ ਅਸੀਂ ਟੈਂਟ ਦੇ ਪੈਸੇ ਨਹੀਂ ਦਿੱਤੇ, ਲੰਗਰ ਗੁਰਦੁਆਰਿਓਂ ਆ ਗਿਆ। ਜਿਹੜਾ ਤੇਲ ਖਰਚਿਆ ਲੋਕਾਂ ਨੇ ਆਪਣਾ ਆਪਣਾ ਖਰਚਿਆ। ਅਸੀਂ ਤਾਂ ਸਿਰਫ ਇਹ ਕਿਹਾ ਸੀ ਵੀ ਜੇ ਤੁਹਾਨੂੰ ਲੱਗਦਾ ਕਿ ਪਾਣੀ ਨੇ ਤੁਹਾਨੂੰ ਝੰਬਿਆ, ਬਾਕੀ ਸਾਡੇ ਲੋਕ ਅਮੀਰ ਆ ਜਿਹੜੇ 40 ਲੱਖ ਜ਼ਮੀਨ ਵੇਚ ਕੇ ਹੀ ਭਾਵੇਂ ਕੈਂਸਰ ਦਾ ਇਲਾਜ ਕਰਾਉਂਦੇ ਆ, ਆਪਣਾ ਸੋਨਾ ਵੇਚ ਕੇ ਕਰਾਉਂਦੇ ਆ, ਆਪਣਾ ਘਰ-ਬਾਰ ਵੇਚ ਕੇ ਕਰਾਉਂਦੇ ਆ, ਉਹ ਕੱਲ ਵਾਲੀ ਲੜਾਈ ਲਈ ਤਾਂ ਆਏ। ਹੁਣ ਦੁੱਖ ਦੀ ਗੱਲ ਇਹ ਹੈ ਬਈ ਸਾਡੇ ਇਸ ਪ੍ਰੋਗਰਾਮ ਦੇ ਪੈਸੇ ਤੇ ਸ਼ਾਇਦ ਕੁਝ ਲੋਕ ਸ਼ੱਕ ਕਰਦੇ ਹੋਣਗੇ ਵੀ ਫੰਡਿੰਗ ਕੌਣ ਕਰਦਾ ਆ। ਇਹ ਫੰਡਿੰਗ ਕਰਨ ਵਾਲਾ, ਇਹ ਤਾਕਤ ਜਿਹੜੀ ਆ, ਇਹ ਅਕਾਲ ਪੁਰਖ ਵਾਹਿਗੁਰੂ ਆ, ਅਰਦਾਸਾਂ ਨੇ ਲੋਕਾਂ ਦੀਆਂ, ਉਹਦੇ ਕਰਕੇ ਤੁਰੇ ਫਿਰਦੇ। ਮੈਂ ਔਨ ਕੈਮਰਾ ਕਹਿ ਰਿਹਾ, ਕੋਈ ਫੰਡ ਦੀ ਅਪੀਲ ਹੋਵੇ। ਮੈਂ ਇੱਕ ਹੋਰ ਗੱਲ ਮੈਂ ਕਹਿਣਾ, ਕਈ ਵਾਰੀ ਅਸੀਂ ਇਹੋ ਜਿਹੀ ਗੱਲ ਕਰਕੇ ਇਹ ਵੀ ਕਹਿ ਦਿੰਦੇ ਆ ਵੀ ਜਿਹੜੇ ਫੰਡ ਲੈਂਦੇ ਉਹ ਗਲਤ ਆ। ਨਹੀਂ, ਉਹ ਠੀਕ ਹੈ, ਅਸੀਂ ਨਹੀਂ ਲਿਆ, ਪਰ ਬਹੁਤ ਸਾਰੀਆਂ ਚੰਗੀਆਂ ਸੰਸਥਾਵਾਂ ਆ, ਖਾਲਸਾ ਏਡ ਆ, ਲੋਕਾਂ ਨੂੰ ਇਹੋ ਜਿਹੀਆਂ ਸੰਸਥਾਵਾਂ ਨੂੰ ਫੰਡ ਦੇਣਾ ਵੀ ਚਾਹੀਦਾ ਆ। ਇਹਦੇ ਨਾਲ ਹੀ ਕਿਉਂਕਿ ਸੰਸਥਾਵਾਂ ਜਿਹੜੀਆਂ ਨੇ ਚੱਲਦੀਆਂ ਹੁੰਦੀਆਂ ਨੇ, ਪਰ ਅਸੀਂ ਨਹੀਂ ਲਿਆ, ਉਹ ਮੈਂ ਤਾਂ ਦੱਸਿਆ।
ਅੱਛਾ, ਜੇ 2 ਦਿਨ ਬਾਅਦ ਨਹੀਂ ਬੰਦ ਹੁੰਦਾ ਤੁਹਾਡਾ ਜਿਹੜਾ ਟ੍ਰੀਟਮੈਂਟ ਪਲਾਂਟ ਹੈ, ਤਾਂ ਹਫਤੇ ਦਾ ਟਾਈਮ ਤੁਸੀਂ ਦਿੱਤਾ, ਹਫਤੇ ਬਾਅਦ ਵੀ ਜੇ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਕੀ ਕਦਮ ਰਹੇਗਾ?
ਸਾਡਾ ਕੱਲ ਰਾਤ ਨੂੰ ਵੀ 1 ਵਜੇ ਮੀਟਿੰਗ ਹੋਈ ਹੈ, ਕਿੰਨੇ ਘੰਟੇ ਵਿੱਚ ਸੁੱਤੇ ਆ, ਹੁਣ ਫੇਰ 2:30 ਵਜੇ ਮੀਟਿੰਗ ਹੋਈ ਹੈ। ਜਿਹੜਾ 7 ਦਿਨ ਦਾ ਸਮਾਂ ਆ, ਸਾਡੀ ਲਾਮਬੰਦੀ ਪੂਰੇ ਪੰਜਾਬ ਦੇ ਵਿੱਚ ਰੁਕੀ ਨਹੀਂ ਆ। ਰਾਤ 4-5 ਘੰਟੇ ਸੌਣ ਤੋਂ ਬਾਅਦ ਸਾਰੇ ਬੰਦੇ, ਸਾਨੂੰ ਪਤਾ ਹੈ ਜਿਸ ਤਰੀਕੇ ਨਾਲ ਸਰਕਾਰਾਂ ਕਰਦੀਆਂ ਹੁੰਦੀਆਂ, ਅਸੀਂ ਮੌਕਾ ਦਿੱਤਾ ਸਰਕਾਰ ਨੂੰ, ਪਰ ਇਹ ਸਾਨੂੰ ਪਤਾ ਸਾਡੀ ਲੰਬੀ ਲੜਾਈ ਆ, ਉਹਦੇ ਪੜਾਅ ਆ। ਜੇ ਸਰਕਾਰ ਕੋਈ ਸ਼ਰਾਰਤ ਕਰਦੀ ਹੈ, ਜੇ ਆਪਣੇ ਗੱਲ ਤੋਂ ਪਿੱਛੇ ਜਾਂਦੀ ਆ ਜਾਂ ਕੋਈ ਵਿੱਚੋਂ ਚਲਾਕੀ ਕੱਢਦੀ ਆ, ਉਹਦੇ ਜਵਾਬ ਦੇ ਲਈ ਅਸੀਂ ਸਾਰੀ ਤਿਆਰੀ ਜਿਹੜੀ ਉਹ ਕੀਤੀ ਹੋਈ ਹੈ। ਉਹ ਅਸੀਂ ਫਿਰ ਰਾਬਤਾ ਕਾਇਮ ਕਰਕੇ ਇਹ ਮੋਰਚਾ ਇਦਾਂ ਹੀ ਚੱਲਦਾ ਰਹੂਗਾ ਔਰ ਜਿੰਨੀ ਵਾਰੀ ਸਰਕਾਰ ਦੇ ਮੂਹਰੇ ਜਾਵਾਂਗੇ, ਇਹਦੇ ਨਾਲੋਂ ਵੱਧ ਗਿਣਤੀ 'ਚ ਜਾਵਾਂਗੇ। ਕੱਲ ਤਾਂ ਸਾਡੇ ਅੱਧੇ ਬੰਦੇ ਪਹੁੰਚੇ ਜੀ।
ਬਹੁਤ ਬਹੁਤ ਧੰਨਵਾਦ ਅਮਨ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਜਾਣਕਾਰੀ ਜਿਹੜੀ ਤੁਸੀਂ ਦਿੱਤੀ ਹੈ। ਤਾਂ ਇਹ ਤੁਸੀਂ ਆਪ ਸੁਣ ਲਿਆ ਕਿ ਜਿਹੜਾ ਕਾਲਾ ਪਾਣੀਆਂ ਦਾ ਮੋਰਚਾ ਹੈ, ਉਹ ਹਜੇ ਕਾਇਮ ਹੈ। ਹਫਤੇ ਦਾ ਟਾਈਮ ਦਿੱਤਾ ਸਰਕਾਰ ਨੂੰ ਤੇ ਜਿੱਦਾਂ ਹੀ ਅੱਗੇ ਕਾਰਵਾਈ ਜੋ ਹੋਵੇਗੀ, ਉਹ ਤੁਸੀਂ ਦੇਖਦੇ ਰਹੋਗੇ। ਉਮੀਦ ਹੈ ਤੁਹਾਨੂੰ ਇਹ ਪੇਸ਼ਕਸ਼ ਪਸੰਦ ਆਈ ਹੋਵੇਗੀ। ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। Ludhiana Post ਦੇਖਦੇ ਰਹੋ। ਮਨੀਸ਼ ਸਿੰਘ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।